ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਗੁਰੂ ਹਰਕਿਰਪਾ ਡੇਅਰੀ ਫਾਰਮਿੰਗ ਤੇ। ਮੇਰੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਇਓ ਜੀ, ਤਾਂ ਜੋ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਜੀ। ਜਾਣਕਾਰੀਆਂ ਦਿੰਦੇ ਰਵਾਂਗੇ ਜੀ, ਫਾਰਮ ਫੂਰਮ ਦਿਖਾਉਂਦੇ ਰਵਾਂਗੇ। ਪਸ਼ੂਆਂ ਬਾਰੇ ਕੋਈ ਵੀ ਜਾਣਕਾਰੀ ਦੀ ਲੋੜ ਹੈ, ਕਿਸੇ ਦਾ ਕੋਈ ਪਸ਼ੂ ਰਿਪੀਟਰ ਆ, ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ ਜੀ। ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ, ਤੁਹਾਨੂੰ ਦਵਾਈ ਜ਼ਰੂਰ ਦੱਸਾਂਗੇ ਜੀ। ਜਦੋਂ ਮਰਜ਼ੀ ਦਿਨ ਰਾਤ ਤੁਸੀਂ ਆਪਾਂ ਨੂੰ ਫੋਨ ਕਰ ਸਕਦੇ ਆ ਜੀ। ਆਪਣੀ ਡਿਊਟੀ ਹੈ ਤੁਹਾਨੂੰ ਦੱਸਣਾ, ਤੁਹਾਨੂੰ ਸਮਝਾਉਣਾ। ਜਿਹੜੀ ਚੀਜ਼ ਦੀ ਵੀ ਆਪਣੇ ਤੋਂ ਜਿੰਨੀ ਹੋ ਸਕੂਗੀ ਤੁਹਾਡੀ ਹੈਲਪ ਕਰਾਂਗੇ ਜੀ। ਅੱਜ ਗੱਲ ਕਰਦੇ ਹਾਂ ਜੀ prolapse ਭਾਰ ਤੇ। ਪਸ਼ੂਆਂ ਦੇ ਜਿਹੜਾ ਭਾਰ ਦੀ ਸਮੱਸਿਆ ਜ਼ਿਆਦਾਤਰ ਮੱਝਾਂ 'ਚ ਹੁੰਦੀ ਹੈ ਜੀ। ਹੁਣ ਗਾਂਹ ਸੀਜ਼ਨ ਸ਼ੁਰੂ ਹੋਣ ਵਾਲਾ, ਗਰਮੀ 'ਚ ਭਾਰ ਦੀ ਸਮੱਸਿਆ ਪਸ਼ੂਆਂ ਨੂੰ ਬਹੁਤ ਆਉਣੀ ਹੈ। ਭਾਰ ਦਾ ਹੱਲ ਦੇਖੋ ਕੋਈ ਵੀ ਹੈ ਨਹੀਂਗਾ, ਅੱਜ ਤੱਕ ਭਾਰ ਦੀ ਕੋਈ ਦਵਾਈ ਨਹੀਂ ਬਣੀਗੀ, ਪਰ ਫਿਰ ਵੀ ਇੱਕ ਦੋ ਦੇਸੀ ਦਵਾਈਆਂ ਤੁਹਾਨੂੰ ਦੱਸਾਂਗੇ ਸੂਣ ਤੋਂ ਪਹਿਲਾਂ ਤੇ ਕੀ ਧਿਆਨ ਰੱਖਣਾ ਸੂਣ ਤੋਂ ਪਹਿਲਾਂ ਭਾਰ ਦਾ ਤੇ ਕੀ ਧਿਆਨ ਰੱਖਣਾ ਸੂਣ ਤੋਂ ਬਾਅਦ, ਇਹ ਸਾਰੀ ਗੱਲ ਕਰਾਂਗੇ ਜੀ। ਜਿਹੜੀ ਤੁਸੀਂ ਮੱਝ ਦੇਖ ਰਹੇ ਆ, ਇਹਦੇ ਭਾਰ ਪਿਆ ਵਿਆ ਸੀਗਾ, ਸੋ ਵੀਡੀਓ ਬਣਾਈ ਸੀ, ਮੈਂ ਕਿਹਾ ਚਲੋ ਸਾਂਝਾ ਕਰਾਂਗੇ ਤੁਹਾਡੇ ਨਾਲ ਜੀ। ਇਹ ਬੱਚੇਦਾਨੀ ਕੱਢੀ ਵੀ ਹੈ, ਇਹ ਮੱਝ ਸੂਈ ਸੀ ਤੇ ਅਗਲੇ ਦਿਨ ਮੱਝ ਨੇ ਬੱਚੇਦਾਨੀ ਕੱਢਤੀ। ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਹੁੰਦਾ ਜਾਂ ਕਿਵੇਂ ਨਹੀਂ, ਇਹਦਾ ਕੀ ਧਿਆਨ ਰੱਖਣਾ ਜੀ। ਪਹਿਲਾਂ ਗੱਲ ਕਰਾਂਗੇ ਆਪਾਂ ਮੇਨ ਸੂਣ ਤੋਂ ਪਹਿਲਾਂ ਜੀ। ਸੂਣ ਤੋਂ ਪਹਿਲਾਂ ਜੇ ਪਸ਼ੂ ਦੇ ਭਾਰ ਪੈਂਦਾ, ਛੇਵੇਂ ਸੱਤਵੇਂ ਮਹੀਨੇ ਤੋਂ ਕਈ ਪਸ਼ੂ ਭਾਰ ਦਿਖਾਉਣ ਲੱਗ ਜਾਂਦੇ ਆ ਜੀ। ਉਦੋਂ ਚਲੋ ਤੁਸੀਂ ਡਿਊਰਾਪ੍ਰੋਜਨ ਠੰਡਾ ਟੀਕਾ ਲਾ ਕੇ, ਆਹ ਨਾਰਮਲ ਕੈਲਸ਼ੀਅਮ ਫਾਸਫੋਰਸ ਦੇ ਟੀਕੇ ਲਾ ਕੇ ਭਾਰ ਇੱਕ ਵਾਰੀ ਰੁਕ ਜਾਂਦਾ ਜੀ, ਕੋਈ ਪੰਦਰਾਂ ਵੀਹ ਦਿਨ ਮਹੀਨਾ ਕੱਢ ਜਾਂਦਾ। ਪ੍ਰੋਪਰ ਪੱਕਾ ਹੱਲ ਤੁਹਾਨੂੰ ਦੱਸਿਆ ਵੀ ਭਾਰ ਦਾ ਕੋਈ ਨਹੀਂਗਾ। ਇਹਦੇ 'ਚ ਤੁਸੀਂ ਦੇਸੀ ਦਵਾਈ ਸੱਤਿਆਨਾਸੀ ਸਰੋਂ ਪਾਈਆ ਲੈ ਲੈਣੀ ਹੈ ਤੇ ਕਿਲੋ ਵੇਸਣ ਲੈ ਲੈਣਾ ਜੀ। ਇਹਨਾਂ ਨੂੰ ਰਲਾ ਕੇ ਦੋਵਾਂ ਚੀਜ਼ਾਂ ਨੂੰ ਤੇ ਚਾਰਾਂ ਡੰਗਾਂ 'ਚ ਦੇ ਦੇਣਾ ਪਸ਼ੂ ਨੂੰ, ਚਾਰ ਦਿਨਾਂ 'ਚ ਦੇਣਾ ਜੀ। ਸੱਤਿਆਨਾਸੀ ਸਰੋਂ ਧਿਆਨ ਰੱਖਿਓ ਜੇ, ਪਾਈਆ ਤੋਂ ਵੱਧ ਨਹੀਂ ਦੇਣੀਗੀ, ਕਈ ਵਾਰੀ ਪ੍ਰੋਬਲਮ ਦਿੰਦੀ ਹੈ, ਪਸ਼ੂ ਪੱਠੇ ਘਟਾ ਜਾਂਦਾ। ਇਹ ਚੀਜ਼ ਮੰਨ ਲਓ ਪਾਈਆ ਤੋਂ ਵੱਧ ਨਹੀਂ ਦੇਣੀ। ਕਿਲੋ ਵੇਸਣ 'ਚ ਪਾ ਕੇ ਮੰਨ ਲਓ ਸਵਾ ਕਿਲੋ ਵਜਨ ਬਣ ਜੂਗਾ, ਤੁਸੀਂ ਚਾਰ ਡੰਗਾਂ 'ਚ ਦੇ ਦੇਣੀ ਹੈ ਜੀ। ਵਧੀਆ ਰਿਜ਼ਲਟ ਹੈ ਇਹਦਾ। ਮੰਨ ਲਓ ਜਦੋਂ ਥੋੜ੍ਹਾ ਟਾਈਮ ਪਸ਼ੂ 'ਚ ਰਹਿ ਜੇ ਉਦੋਂ ਤਾਂ ਬਹੁਤ ਘੱਟ, ਚਲੋ ਰਿਜ਼ਲਟ ਹਰੇਕ ਚੀਜ਼ ਹੀ ਦਿੰਦੀ ਹੈ ਵੈਸੇ, ਇਹ ਕੰਮ ਕਰ ਜਾਂਦੀ ਹੈ ਉਦੋਂ ਵੀ, ਪਰ ਪਹਿਲਾਂ ਤੁਹਾਡਾ ਟਾਈਮ ਇਹ ਕਢਾ ਸਕਦੀ ਹੈ ਜੀ। ਕਈ ਵਾਰੀ ਪਸ਼ੂ ਚੰਗਾ ਹੁੰਦਾ, ਆਪਾਂ ਨੂੰ ਰੱਖਣਾ ਪੈਂਦਾ ਹੈ ਨਾ। ਚਲੋ ਵੇਚਣਾ ਵੀ ਹੈ ਤਾਂ ਫਿਰ ਵੀ ਤੁਸੀਂ ਅਗਲੇ ਨੂੰ ਦੱਸ ਕੇ ਹੀ ਵੇਚੋ, ਕਈ ਵਾਰੀ ਅਗਲੇ ਦਾ ਨੁਕਸਾਨ ਨਾ ਹੋਵੇ ਇਹ ਚੀਜ਼ 'ਚ। ਚਲੋ ਮੰਨਦੇ ਆ ਵੀ ਭਾਰ ਵਾਲਾ ਪਸ਼ੂ ਕੋਈ ਲੈ ਕੇ ਰਾਜੀ ਨਹੀਂ ਹੁੰਦਾ, ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਬਈ ਟਰੀਟਮੈਂਟ ਕਰਕੇ ਪਸ਼ੂ ਨੂੰ ਸਹੀ ਕਰਕੇ ਅਗਲੇ ਨੂੰ ਦਿੱਤਾ ਜੀ। ਚਲੋ ਉਹ ਤਾਂ ਗੱਲ ਆ ਤੁਹਾਡੀ ਹੈ ਜੀ, ਜਿਵੇਂ ਤੁਸੀਂ ਪਸ਼ੂ ਵੇਚਣਾ, ਆਪਾਂ ਤੁਹਾਨੂੰ ਸਿਰਫ ਹੱਲ ਦੱਸਣਾ। ਤੇ ਦੂਜਾ ਨੰਬਰ ਹੈਗੀ ਹੈ ਜੀ, ਇੱਕ ਆਉਂਦੀ ਹੈ ਮਸਤਕ ਰੂਮੀ।
ਮਸਤ ਕਰੂਮੀ ਹੁੰਦੀ ਹੈ ਜੀ, ਉਹ ਇੱਕ ਤੋਲਾ ਤੁਸੀਂ ਪਸ਼ੂ ਨੂੰ ਦੇ ਸਕਦੇ ਆ ਭਾਰ ਵਾਲੇ ਨੂੰ। ਉਹ ਇੱਕ ਤੋਲਾ ਇਹ ਸੱਠ ਸੱਤਰ ਰੁਪਈਆਂ ਦਾ ਵੀ ਤੋਲਾ ਆਉਂਦਾ ਤੇ ਢਾਈ ਸੌ ਰੁਪਈਏ ਦਾ ਤੋਲਾ ਵੀ ਆਉਂਦਾ ਜੀ। ਜਿਹੜਾ ਢਾਈ ਸੌ ਰੁਪਈਏ ਵਾਲਾ ਤੋਲਾ ਤੁਸੀਂ ਉਹ ਦੇਣਾ, ਠੀਕ ਹੈ। ਤੂੜੀ ਪਸ਼ੂ ਦੀ ਜਮਾਂ ਬੰਦ ਕਰ ਦਿਓ ਜੇ ਹੋ ਸਕੇ ਤੁਹਾਡੇ ਤੋਂ, ਜੇ ਹਰੇ ਪੱਠੇ ਹੈਗੇ ਤਾਂ ਜ਼ਿਆਦਾ ਉਹ ਪਾਓ, ਕਿਉਂ ਜਿੰਨਾ ਪਸ਼ੂ ਗੋਹਾ ਮੰਨ ਕੇ ਚੱਲੋ ਢਿੱਲਾ ਕਰੂਗਾ ਓਨਾ ਭਾਰ ਦੀ ਸਮੱਸਿਆ ਘੱਟ ਆਊਗੀ ਜੀ। ਬਾਥਰੂਮ ਦਾ ਫੁੱਲ ਧਿਆਨ ਰੱਖੋ। ਬਾਥਰੂਮ ਜਦੋਂ ਪਸ਼ੂ ਦਾ, ਮੰਨ ਲਓ ਇਹ ਸੂਣ ਤੋਂ ਪਹਿਲਾਂ ਦੀਆਂ ਗੱਲਾਂ ਦੱਸ ਰਹੇ ਹਾਂ ਜੀ ਤੁਹਾਨੂੰ, ਬਾਥਰੂਮ ਦੀ ਸਮੱਸਿਆ ਜਦੋਂ ਆਊਗੀ ਉਦੋਂ ਭਾਰ ਪਸ਼ੂ ਬਹੁਤ ਦਿਖਾਊਗਾ ਜੀ, ਜ਼ੋਰ ਲਾਊਗਾ ਤਾਂ ਬਾਹਰ ਕੱਢੂਗਾ। ਬਾਥਰੂਮ ਪਸ਼ੂ ਨੂੰ ਆਉਂਦਾ ਰਹੂਗਾ, ਬਲੈਡਰ ਨੂੰ ਸੋਜ ਨਹੀਂ ਹੋਊਗੀ ਤਾਂ ਪਸ਼ੂ ਦਾ ਭਾਰ ਬਹੁਤ ਘੱਟ ਚਾਂਸ ਹੈ ਵੀ ਭਾਰ ਕੱਢੂਗਾ। ਉਹਦੇ ਵਾਸਤੇ ਤੁਸੀਂ ਕਲਮੀ ਸ਼ੋਰਾ ਲੈ ਲੈਣਾ ਡੇਢ ਸੌ ਗ੍ਰਾਮ ਤੇ ਤੀਹ ਗ੍ਰਾਮ ਡੇਲੀ ਦੇਣਾ ਪਸ਼ੂ ਨੂੰ। ਇਹ ਚੀਜ਼ ਵੀ ਬਹੁਤ ਵਧੀਆ ਹੱਲ ਕਰੂਗੀ ਤੁਹਾਡਾ, ਦੇਸੀ ਇਲਾਜ ਹੈ ਜੀ। ਤੇ ਬਾਥਰੂਮ ਦਾ ਧਿਆਨ ਰੱਖਿਓ। ਬਾਕੀ ਪਸ਼ੂ ਦਾ ਪਿੱਛਾ ਉੱਚਾ ਰੱਖਣਾ ਜ਼ਰੂਰੀ ਹੁੰਦਾ ਵੀ ਪਸ਼ੂ ਪਿੱਛਾ ਭਰੇ ਨਾ, ਤੇ ਇਹ ਚੀਜ਼ਾਂ ਤੁਸੀਂ ਸੂਣ ਤੋਂ ਪਹਿਲਾਂ ਰੱਖ ਸਕਦੇ ਆ ਜੀ ਧਿਆਨ ਇਹਨਾਂ ਦਾ। ਸੂਣ ਤੋਂ ਬਾਅਦ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਜੀ ਭਾਰ, ਜਿਹੜਾ ਮੱਝ ਨੇ ਭਾਰ ਕੱਢਿਆ ਹੋਇਆ ਸੀ। ਚਲੋ ਕੋਈ ਪ੍ਰੋਬਲਮ ਨਹੀਂ, ਪਾ ਦਿੰਦੇ ਹਾਂ ਅਸੀਂ, ਪਾਇਆ ਜਾਂਦਾ ਜੇ ਬੰਦਾ ਮਾਹਰ ਆ ਤਾਂ ਕੋਈ ਐਡੀ ਗੱਲ ਨਹੀਂ ਗੀ। ਮੂਹਰੇ ਟੋਆ ਪੱਟ ਕੇ ਪਸ਼ੂ ਨੂੰ ਮੂਹਰੇ ਟੋਏ 'ਚ ਸੱਟ ਲਓ ਅਤੇ ਵੱਧ ਤੋਂ ਵੱਧ ਦਸ ਪੰਦਰਾਂ ਮਿੰਟ 'ਚ ਭਾਰ ਪੈ ਜਾਂਦਾ ਜੀ। ਪਰ ਫਿਰ ਵੀ ਤੁਸੀਂ ਆਪ ਹੀ ਦੇਖੋ ਵੀ ਪਾਉਂਦਿਆਂ ਤੋਂ ਕਈ ਵਾਰੀ ਕੋਈ ਕੱਟ ਲੱਗ ਜੇ, ਬਲੀਡਿੰਗ ਹੁੰਦੀ ਹੈ ਹੈ ਨਾ। ਅਤੇ ਇਹ ਪਸ਼ੂ ਦਾ ਧਿਆਨ ਤੁਸੀਂ ਕਿਵੇਂ ਰੱਖਣਾ, ਕਿੰਨਾ ਟਾਈਮ ਰੱਖਣਾ, ਇਹ ਤੁਹਾਨੂੰ ਦੱਸਦੇ ਹਾਂ ਜੀ। ਜਿੰਨਾ ਚਿਰ ਪਸ਼ੂ ਦੀ ਜੇਰ ਨਹੀਂ ਪੈਂਦੀ ਤੁਸੀਂ ਓਨਾ ਚਿਰ ਜਮਾਂ ਵੇਸਲੇ ਨਹੀਂ ਹੋਣਾ ਗਾ, ਫੁੱਲ ਧਿਆਨ ਰੱਖਣਾ ਜੀ। ਆਹ ਜਿਹੜੀਆਂ ਸਾਹਮਣੇ ਤੁਸੀਂ ਬਲੈਕ ਬਲੈਕ ਦੇਖ ਰਹੇ ਆ ਜੀ ਰਿੰਕਲਸ ਦੇ, ਇਹਦੇ ਇਹ ਅੱਸੀ ਤੋਂ ਇੱਕ ਸੌ ਵੀਹ ਹੁੰਦੀਆਂ ਜੀ ਬੱਚੇਦਾਨੀ ਦੇ ਵਿੱਚ, ਇਹਦੇ ਨਾਲ ਜੇਰ ਲੱਗੀ ਵੀ ਹੁੰਦੀ ਹੈ। ਇਹ ਬੱਚੇਦਾਨੀ ਕੱਢੀ ਵੀ ਹੈ ਜੀ। ਸੂਣ ਤੋਂ ਪਹਿਲਾਂ ਭਾਰ ਹੁੰਦਾ, ਬਲੈਡਰ ਹੁੰਦਾ, ਬਾਅਦ ਚ ਪਸ਼ੂ ਸਾਰੀ ਬੱਚੇਦਾਨੀ ਬਾਹਰ ਕੱਢਦਾ ਜੀ, ਜਿੰਨਾ ਵੀ ਭਾਰ ਹੁੰਦਾ ਸਾਰਾ ਆ ਜਾਂਦਾ, ਠੀਕ ਹੈ। ਜੇਰ ਦੇ ਨਾਲ ਵੀ ਆ ਜਾਂਦਾ ਤੇ ਜੇਰ ਤੋਂ ਬਾਅਦ ਵੀ ਆ ਜਾਂਦਾ ਜੀ। ਚੌਵੀ ਤੋਂ ਅਠਤਾਲੀ ਘੰਟੇ ਤੁਸੀਂ ਪੂਰਾ ਧਿਆਨ ਰੱਖਣਾ ਹੁੰਦਾ ਜੇਰ ਪੈਣ ਤੋਂ ਬਾਅਦ ਵੀ। ਇਹਦੇ 'ਚ ਤੁਸੀਂ ਗਰਮ ਨਹੀਂ ਕੁਛ ਵੀ ਦੇਣਾ ਹੁੰਦਾ, ਗੁੜ ਨਾ ਦਿਓ ਪਸ਼ੂ ਨੂੰ ਜਮਾਂ ਹੀ ਜਿਹੜੇ 'ਤੇ ਭਾਰ ਪੈਂਦਾ, ਠੀਕ ਹੈ। ਹਾਂ, ਕਈ ਵੀ ਵਪਾਰੀ ਵੀਰ ਮੇਰੇ ਆਮ ਲੋਕਾਂ ਨੂੰ ਦੱਸ ਦਿੰਦੇ ਆ ਵੀ ਦੁੱਧ ਵਾਲਾ ਟੀਕਾ ਲਾ ਦਿਓ ਜੀ। ਦੁੱਧ ਵਾਲਾ ਟੀਕਾ ਤੁਸੀਂ ਕਦੇ ਵੀ ਭਾਰ ਵਾਲੇ ਪਸ਼ੂ ਦੇ ਜੇਰ ਪੈਣ ਵਾਸਤੇ ਨਹੀਂ ਲਾਉਣਾ ਜੀ। ਪਸ਼ੂ ਨੂੰ ਬੌਲਾ ਨਹੀਂ ਪਿਆਉਣਾ। ਕਈ ਮੇਰੇ ਵੀਰ ਦੁੱਧ ਪਿਆ ਦਿੰਦੇ ਆ, ਚਲੋ ਗਾਵਾਂ ਨੂੰ ਤਾਂ ਬਹੁਤ ਘੱਟ ਪਿਆਉਂਦੇ ਆ, ਮੱਝਾਂ ਨੂੰ ਪਿਆ ਦਿੰਦੇ ਆ, ਬੌਲਾ ਨਹੀਂ ਪਿਆਉਣਾ ਜੀ, ਗਰਮ ਹੁੰਦਾ। ਗਰਮੀ 'ਚ ਤਾਂ ਵੈਸੇ ਵੀ ਤੁਸੀਂ ਬੌਲਾ ਨਹੀਂ ਪਿਆਉਣਾ ਗਾ ਪਸ਼ੂ ਨੂੰ, ਕਈ ਵਾਰੀ ਐਸਿਡ ਬਣਾ ਦਿੰਦਾ। ਚਲੋ ਸਿਆਲ 'ਚ ਜੇ ਤੁਸੀਂ ਪਿਆਉਣੇ ਆ ਤਾਂ ਭਾਰ ਪਸ਼ੂ ਨੂੰ ਪੈਂਦਾ ਤਾਂ ਤੁਸੀਂ ਨਹੀਂ ਉਹਨੂੰ ਬੌਲਾ ਪਿਆਉਣਾ ਜੀ। ਇਹ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਕਰੋ, ਠੀਕ ਹੈ। ਅਤੇ ਜਦੋਂ ਪਸ਼ੂ ਦੀ ਜੇਰ ਪੈ ਗਈ ਹੈ ਪ੍ਰੋਪਰ, ਜੇਰ ਵਾਲੀ ਦਵਾਈ ਜਿਹੜੀ ਤੁਸੀਂ ਦੇਣੀ ਆ, ਆਮ ਚਲੋ ਜੇਰ ਵਾਲੀ ਦਵਾਈ ਦੇਣੀ ਹੁੰਦੀ ਹੈ, ਉਹ ਤੁਸੀਂ ਦੋ ਦੋ ਸੌ ਐਮ ਐਲ ਕਰਕੇ ਦਿਓ। ਜਿਵੇਂ ਅੱਧਾ ਲੀਟਰ ਆਪਾਂ ਇਕੱਠੀ ਦੇ ਦਿੰਦੇ ਹਾਂ ਸਾਰੀ ਪਸ਼ੂ ਨੂੰ, ਅਤੇ ਭਾਰ ਵਾਲੇ ਪਸ਼ੂ ਨੂੰ ਤੁਸੀਂ ਅੱਧਾ ਲੀਟਰ ਨਾ ਦਿਓ ਜੀ। ਦੋ ਦੋ ਸੌ ਐਮ ਐਲ ਕਰਕੇ ਵੈਸੇ ਵੀ ਮੈਥਡ ਦਵਾਈ ਦਾ ਜਿਹੜਾ ਦੋ ਢਾਈ ਸੌ ਐਮ ਐਲ ਦੇ ਕੇ ਇੱਕ ਵਾਰੀ ਢਾਈ ਸੌ ਐਮ ਐਲ ਦੋ ਘੰਟਿਆਂ ਬਾਅਦ ਜਾਂ ਤਿੰਨ ਘੰਟਿਆਂ ਬਾਅਦ ਵੇਟ ਕਰਕੇ ਤੁਸੀਂ ਦਿਓ।
ਉਦੋਂ ਬਾਅਦ ਪਸ਼ੂ ਦੇ ਰੱਸੀ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਕਦੇ ਵੇਸਲੇ ਨਾ ਹੋ ਭਾਰ ਵਾਲੇ ਪਸ਼ੂ ਦੇ, ਭਲਾ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਯਾਰ ਜਮਾਂ ਇਹਨੇ ਸੂਣ ਤੋਂ ਬਾਅਦ ਦਿਖਾਇਆ ਨਹੀਂ, ਠੀਕ ਹੈ। ਭਾਰ ਨੂੰ ਜੇ ਮੰਨ ਕੇ ਚੱਲੋ ਹਵਾ ਲੱਗ ਭਾਰ ਨੂੰ ਜੇ ਹਵਾ ਲੱਗ ਜਾਂਦੀ ਹੈ ਨਾ ਜੀ, ਤਾਂ ਭਾਰ ਦਾ ਹੱਲ ਫਿਰ ਬਹੁਤ ਔਖਾ ਹੁੰਦਾ। ਜਿਵੇਂ ਰਾਤ ਬਰਾਤੇ ਤੁਸੀਂ ਆਪਾਂ ਵੇਸਲੇ ਹੋ ਕੇ ਕਈ ਵਾਰੀ ਪੈ ਜਾਂਦੇ ਆ। ਜਿਹੜੀ ਆ ਮੱਝ ਤੇ ਮੈਂ ਗਿਆ ਸੀਗਾ, ਇਹਨੂੰ ਭਾਰ ਘੱਟੋ ਘੱਟ ਇਹਦੇ ਚਾਰ ਪੰਜ ਘੰਟੇ ਹੋ ਗਏ ਸੀ, ਛੇ ਘੰਟੇ ਪਏ ਨੂੰ, ਤਾਂ ਬਹੁਤ ਜ਼ਿਆਦਾ ਹਵਾ ਲੱਗੀ ਵੀ ਸੀ, ਬਹੁਤ ਔਖਾ ਭਾਰ ਪਿਆ। ਟੋਆ ਪੱਟ ਕੇ ਮੂਹਰੇ ਮੱਝ ਨੂੰ ਸੱਟ ਕੇ ਨੀਵੀਂ ਕਰਕੇ ਮੂਹਰੋਂ। ਵੈਸੇ ਜਦੋਂ ਜ਼ਿਆਦਾ ਭਾਰ ਨਿਕਲਦਾ ਹਰੇਕ ਡਾਕਟਰ ਐਂ ਹੀ ਕਰਦਾ ਜੀ, ਤਾਂ ਪਸ਼ੂ ਦਾ ਜ਼ੋਰ ਵੀ ਨਹੀਂ ਲੱਗਦਾ। ਡਾਕਟਰ ਦੀ ਮੰਨ ਲਿਆ ਕਰੋ ਜੀ। ਕਈ ਬੰਦੇ ਕਹਿ ਦਿੰਦੇ ਆ ਵੀ ਨਹੀਂ ਯਾਰ ਇੱਥੇ ਹੀ ਪਾ ਦੇ, ਹਨਾ, ਉਹਦੇ 'ਚ ਨੁਕਸਾਨ ਤੁਹਾਡਾ ਹੀ ਹੈ ਜੀ। ਧੱਕੇ ਨਾਲ ਡਾਕਟਰ ਪਾ ਜਾਊਗਾ, ਠੀਕ ਆ, ਜਦੋਂ ਤੁਸੀਂ ਟੋਆ ਪੱਟਿਆ ਨਾ, ਤੇ ਪਰ ਇਹ ਚੀਜ਼ 'ਚ ਨੁਕਸਾਨ ਤੁਹਾਡੇ ਪਸ਼ੂ ਦਾ ਹੀ ਹੋਣਾ ਜੀ। ਕਿਉਂ 'ਚ ਧੱਕਾ ਪਸ਼ੂ ਨਾਲ ਓਵਰ ਹੋਣਾ, ਹੱਦ ਤੋਂ ਜ਼ਿਆਦਾ ਹੋਣਾ, ਠੀਕ ਹੈ। ਜਦੋਂ ਪਸ਼ੂ ਮੂਹਰੋਂ ਨੀਵਾਂ ਹੋ ਜਾਂਦਾ, ਉਹਦੇ 'ਚ ਪਸ਼ੂ ਦਾ ਮੰਨ ਲਓ ਬਹੁਤ ਸੌਖਾ ਰਹਿੰਦਾ ਪਸ਼ੂ। ਇੱਕ ਵਾਰੀ ਚਲੋ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਂਦੀ ਹੈ, ਪਰ ਪਸ਼ੂ ਉਹਦੇ 'ਚ ਬਹੁਤ ਸੌਖਾ ਰਹਿੰਦਾ ਅਤੇ ਭਾਰ ਸੈੱਟ ਵੀ ਹੋ ਜਾਂਦਾ ਜੀ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜੇ ਡਾਕਟਰ ਤੁਹਾਨੂੰ ਕਹਿੰਦਾ ਵੀ ਆਹ ਟੋਆ ਪੱਟਣਾ ਪਊਗਾ ਤਾਂ ਪੱਟ ਲਿਆ ਕਰੋ ਜੀ, ਠੀਕ ਹੈ। ਬੋਰੀਆਂ ਬਾਰੀਆਂ ਲਾ ਕੇ ਨਹੀਂ ਗੱਲ ਬਣਦੀ, ਕਿਉਂ ਪਸ਼ੂ ਨਹੀਂ ਚੱਕਿਆ ਜਾਂਦਾ ਹੁੰਦਾ। ਹਾਂ, ਜੇ ਪਸ਼ੂ ਉੱਠਦਾ ਹੀ ਨਹੀਂਗਾ ਤਾਂ ਫਿਰ ਚਲੋ ਮਜਬੂਰੀ ਆ, ਫਿਰ ਆਪਾਂ ਨੂੰ ਪਾਉਣਾ ਪੈਣਾ, ਡਾਕਟਰ ਨੂੰ ਵੀ ਮਜਬੂਰੀ ਹੈ, ਪਾਉਣਾ ਹੀ ਪੈਣਾ, ਹੈ ਨਾ। ਪਰ ਜੇ ਤੁਹਾਨੂੰ ਲੱਗਦਾ ਵੀ ਪਸ਼ੂ ਖੜ੍ਹਾ ਹੋ ਸਕਦਾ ਤਾਂ ਤੁਸੀਂ ਟੋਆ ਪੱਟ ਕੇ ਪਸ਼ੂ ਦੀਆਂ ਲੱਤਾਂ ਨੀਵੀਆਂ ਮੂਹਰੋਂ ਕਰਕੇ, ਮੰਨ ਲਓ ਗੋਡੇ ਗੋਡੇ ਟੋਆ ਪੱਟ ਕੇ ਘੱਟੋ ਘੱਟ ਪਸ਼ੂ ਨੂੰ ਵਿੱਚ ਉਹਦੇ ਸਿੱਟ ਕੇ ਮੂਹਰੋਂ ਵੀ ਪਿੱਛਾ ਉੱਚਾ ਹੋ ਜੇ, ਫੇਰ ਭਾਰ ਪਾਇਆ ਕਰੋ ਜੀ। ਉਸ ਤੋਂ ਬਾਅਦ ਚਲੋ ਡਾਕਟਰ ਨੇ ਜਿਹੜਾ ਟਰੀਟਮੈਂਟ ਕਰਨਾ ਕਰ ਦੇਣਾ ਜੀ। ਭਾਰ ਇੱਕ ਵਾਰੀ ਸਹੀ ਪਿਆ, ਸੈੱਟ ਹੋਇਆ, ਦੂਰੀ ਵਾਰੀ ਪੈਂਦਾ ਨਹੀਂ। ਪਰ ਧਿਆਨ ਰੱਖੋ ਭਾਰ ਦਾ ਵੀ ਸੂਣ ਤੋਂ ਬਾਅਦ ਜਿੰਨਾ ਭਿਆਨਕ ਆ ਭਾਰ, ਸੂਣ ਤੋਂ ਪਹਿਲਾਂ ਨਹੀਂ ਗਾ, ਠੀਕ ਆ। ਸੂਣ ਤੋਂ ਪਹਿਲਾਂ ਧਿਆਨ ਵੀ ਰੱਖਣਾ ਜ਼ਰੂਰੀ ਹੈ। ਤੁਹਾਨੂੰ ਚੀਜ਼ਾਂ ਦੱਸੀਆਂ ਜਿਹੜੀਆਂ ਉਹ ਦਿਓ। ਸੂਣ ਤੋਂ ਬਾਅਦ ਅਠਤਾਲੀ ਘੰਟੇ ਮੰਨ ਲਓ ਡਰ ਹੀ ਡਰ ਆ ਜੀ, ਹਫ਼ਤਾ ਹੀ ਡਰ ਆ ਸਮਝ ਲਓ, ਠੀਕ ਆ। ਗਰਮ ਚੀਜ਼ਾਂ ਪਸ਼ੂ ਨੂੰ ਨਹੀਂ ਦੇਣੀਆਂ, ਤੁਹਾਨੂੰ ਦੱਸਿਆ, ਠੀਕ ਆ। ਕਈ ਬੰਦੇ ਦੇ ਦਿੰਦੇ ਆ ਵੀ ਬੌਲਾ ਪਿਆ ਤਾ ਜਾਂ ਦੁੱਧ ਵਾਲੇ ਟੀਕੇ ਲਾ ਤੇ, ਇਹ ਚੀਜ਼ਾਂ ਤੋਂ ਜ਼ਰੂਰ ਪਰਹੇਜ਼ ਕਰਿਓ ਜੇ ਭਾਰ ਵਾਲੇ ਪਸ਼ੂ ਦਾ। ਕੋਈ ਵੀ ਟੀਕਾ ਆਪਦੇ ਡਾਕਟਰ ਤੋਂ ਪੁੱਛੇ ਬਿਨਾਂ ਨਾ ਲਾਓ ਭਾਰ ਵਾਲੇ ਪਸ਼ੂ ਦੇ, ਠੀਕ ਆ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਜੀ, ਕਿਉਂ ਪਸ਼ੂ ਲੈਣੇ ਬਹੁਤ ਔਖੇ ਆ। ਧੰਨਵਾਦ ਹੈ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਯਾਰਾਂ ਦੋਸਤਾਂ ਨਾਲ ਕਰਿਆ ਕਰੋ ਸਾਂਝੀ। ਆਪਾਂ ਸਿਰਫ ਅਵੇਅਰਨੈਸ ਵਾਸਤੇ ਤੁਹਾਨੂੰ ਵੀਡੀਓ ਦਿਖਾਉਣੇ ਆ ਜੀ। ਲੋਕ ਅਵੇਅਰ ਹੋਣ, ਇਹ ਕੰਮ ਨਾਲ ਜੁੜਨ, ਫੇਰ ਹੀ ਡਾਕਟਰਾਂ ਦਾ ਕੰਮ ਚੱਲਣਾ ਜੀ ਗਾ, ਠੀਕ ਹੈ। ਲੋਕ ਇਹ ਕੰਮ ਤੋਂ ਦੂਰ ਜਾਂਦੇ ਸੀ, ਠੀਕ ਹੈ। ਚਲੋ ਹੁਣ ਫਰਕ ਪੈਂਦਾ ਜਾਂਦਾ, ਲੋਕ ਇੱਧਰ ਨੂੰ ਆਉਂਦੇ ਜਾਂਦੇ ਆ। ਐਂ ਹੀ ਆਉਣਾ ਚਾਹੀਦਾ ਜੀ, ਆਪਣਾ ਸਹੀ ਧੰਦਾ ਇਹੀ ਆ। ਧਿਆਨ ਰੱਖਿਆ ਕਰੋ ਜੀ। ਬਹੁਤ ਬਹੁਤ thank you video ਦੇਖਣ ਵਾਸਤੇ। ਪੇਜ ਨੂੰ ਕਰਿਓ ਜੀ ਆਪਣੇ ਨੂੰ, ਚੈਨਲ ਨੂੰ ਸਬਸਕ੍ਰਾਈਬ ਜੀ। ਧੰਨਵਾਦ ਜੀ।